ਚੌਕੜਾ ਨਵਾਂ ਹੀ ਆ ਬਾਈ।
ਠੀਕ ਹੈ।
ਇੰਜਨ ਗੇਅਰ ਦਾ ਫੁੱਲ ਚੰਗਾ, ਪੰਜਾਬ ਨੰਬਰ ਆ।
ਠੀਕ ਹੈ,
ਬਾਕੀ ਦੀ ਟਰਾਈ 'ਚ ਪੰਜ ਖਾ ਜੇ, ਦਸ ਲੀਟਰ ਤੇ ਖਾ ਜੇ, ਉਹ ਸਾਡਾ ਯਾਰ ਬੰਦਾ।
ਉਹ ਵੀ ਤੁਹਾਡਾ।
ਉਹ ਵੀ ਫੇਰ ਬਿਆਨਾ ਕਰ ਲੈ, ਸੌਦਾ ਕਰ ਲੈ ਸਾਡੇ ਨਾਲ, ਬਿਆਨਾ ਫੇਰ ਲਾਵਾਂਗੇ ਜਦੋਂ ਬੰਦੇ ਨੇ ਬਾਹ ਕੇ ਚੈੱਕ ਕਰ ਲਿਆ।
ਹਾਂ, ਜਦੋਂ ਬਾਹ ਕੇ ਚੈੱਕ ਕਰ ਲਿਆ।
ਹਾਂ, ਗਿਆਰਾਂ ਹਲਦੇ ਦੇ ਜੈਤੋ ਵਾਲੇ ਬੇਸ਼ੱਕ ਸਕੰਜਾ ਥੱਲੇ ਲਾਈ ਫਿਰੇ।
ਤੇ ਇੰਜਨ ਗੇਅਰ ਦਾ ਜਮਾ ਓਕੇ।
ਇੰਜਨ ਗੇਅਰ ਦਾ ਜਮਾ ਫੁੱਲ ਚੰਗਾ ਬਾਈ, ਜਮਾ ਤੂੜੀਆਂ ਟਰਾਲੀਆਂ ਧੋਣ ਨੂੰ ਜਮਾ ਨਜ਼ਾਰਾ ਦੇ ਦੂ।
ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ Talwandi Sabo tractor ਮੰਡੀ ਤੇ ਪਹੁੰਚੇ ਹਾਂ। ਸਾਡੇ ਨਾਲ ਬਾਈ ਰਣਜੀਤ ਸਿੰਘ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਹੋਰ
ਇੱਕ ਨਾ ਅੱਜ ਤੁਹਾਨੂੰ ਐਸੀ ਆਫਰ ਦੇਵਾਂਗੇ, ਤੁਸੀਂ ਸੁਣੀ ਨਹੀਂ ਹੋਣੀ ਆਫਰ, ਬਹੁਤ ਵੱਡੀ ਆਫਰ। ਰਣਜੀਤ, ਕੀ ਆਫਰ ਦੇ ਰਹੇ ਹਾਂ?
ਆਫਰ ਤਾਂ ਜਿਵੇਂ ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਟਰੈਕਟਰ ਤੇ ਤਿੰਨ ਲੱਖ ਦਾ ਦੇ ਦਿਆਂਗੇ।
ਹਾਂਜੀ ਹਾਂਜੀ
ਵੀ ਉਹ ਦੋ ਲੱਖ ਰੁਪਏ, ਇੱਕ ਲੱਖ ਨੱਬੇ ਹਜ਼ਾਰ, ਅਠਾਨਵੇਂ ਹਜ਼ਾਰ ਰੁਪਇਆ, ਉਹ ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਉਹਦਾ ਤਾਂ ਪੂਰਾ ਸੂਰਾ ਰੇਟ ਹੀ ਭਰਿਆ ਹੈ। ਪਹਿਲਾ ਲੱਖ ਦਾ ਦੇ ਦਿਆਂਗੇ।
ਪਹਿਲਾ ਲੱਖ ਦਾ,
ਹਾਂ, ਸਾ ਤਿੰਨੇ ਲੈ ਕੇ ਆਣੇ ਛੇ ਲੱਖ ਦਾ ਦੇ, ਹੋਰ ਮਾਨਤਾਨ ਕਰਦੇ ਆ।
ਛੇ ਲੱਖ ਚੋਂ ਵੀ ਮੈਂ ਕਹਿ ਦਿਆਂ ਮਾੜਾ ਜਿਹਾ ਛੇ ਲੱਖ ਚੋਂ
ਹਾਂ, ਕਹਿ ਦੇ ਬਾਹਲਾ ਨਾ ਕਹਿ ਦੀ ਕਿਤੇ।
ਕਹਿਣਾ ਤਾਂ ਪਊਗਾ।
ਹਾਂ
ਲਓ ਵੀ ਮਿੱਤਰੋ, ਪੰਜ ਲੱਖ ਪਚਾਸੀ ਹਜ਼ਾਰ ਦੇ ਟਰੈਕਟਰ ਤਿੰਨੇ ਲੈ ਜਿਓ, ਪੰਜ ਪਚਾਸੀ ਦੇ ਤਿੰਨ ਕਰਤੇ, ਵੱਡੀ ਆਫਰ।
ਠੀਕ ਆ, ਬਸ ਠੀਕ ਆ। ਆਹ ਹਾਂ,
ਤੇ ਹੁਣ ਐ ਤੋਂ ਸਟਾਰਟ ਕਰਦੇ ਆਂ ਪਰ ਰਣਜੀਤ ਸਿੰਘ, ਇਹਦੇ ਬਾਰੇ ਖੁੱਲ ਕੇ ਇਹ ਦੱਸੀ ਜਰਾ।
ਚੌਕੜਾ ਨਵਾਂ ਹੀ ਆ ਬਾਈ।
ਠੀਕ ਹੈ,
ਇੰਜਨ ਗੇਅਰ ਦਾ ਫੁੱਲ ਚੰਗਾ, ਪੰਜਾਬ ਨੰਬਰ ਆ, ਫਸਟ ਪਾਰਟੀ ਆ, ਠੀਕ ਆ, ਪਾਵਰ ਸਟੀਅਰਿੰਗ ਆ ਤੇ ਤੇਲ ਬ੍ਰੇਕਾਂ ਟਰੈਕਟਰ ਦੀਆਂ, ਹੋਰ ਸਾਰਾ ਓਰੀਜਨਲ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਬੇਸ਼ੱਕ ਦੀ ਬੰਦਾ ਬਾਹ ਕੇ ਲੈ ਜੇ। ਬੈਟਰੀ ਵੀ ਨਵੀਂ ਆ, ਬੈਟਰੀ ਵੀ ਨਵੀਂ ਆ, ਸਾਰੀ ਅਸੈਸਰੀ ਨਾਲ ਆ ਬਾਈ।
ਬੈਟਰੀ ਵੀ ਨਵੀਂ ਹੈ। ਤੇ ਪਿੱਛੋਂ ਕਿਵੇਂ ਆ ਹੁੱਕਾ ਅੱਕ ਦਾ?
ਡੰਡਾ ਵੀ ਦੇਵਾਂਗੇ, ਹੁਣ ਡੰਡਾ ਪਾ ਕੇ ਨਹੀਂ ਲੈਂਦਾ ਘਰੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਟਾਇਰ ਟੂਰ ਦੇਖ ਲੈ, ਜੇਕੇ ਦੇ ਆ ਚੌਕੜਾ।
ਜੇਕੇ ਦੇ ਨੇ, ਠੀਕ ਹੈ ਜੀ।
ਹਾਂ, ਜੇਕੇ ਸੋਨਾ ਬਾਨਾ ਸਿਰੇ ਦੀ ਕੰਪਨੀ।
ਹਾਂਜੀ, ਰੁਪਈਆ ਪਏ ਨੇ ਟਾਇਰ ਤਾਂ
ਹਾਂ, ਤਿੰਨ ਲੱਖ ਰੁਪਇਆ ਰੇਟ ਦੇ ਦੇ ਬਾਈ ਬੰਦੇ।
ਤਿੰਨ ਦਾ।
ਹਾਂ, ਕਰ ਕਰਦੇ ਆ ਮਾੜਾ ਮੋਟਾ ਕਹਿ ਦੇ।
ਮਾੜਾ ਮੋਟਾ ਹੋਰ ਹੈਗੀ ਐਗਜੈਸ? ਮੈਂ ਕਹਦੇ ਆ ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਮਿੱਤਰੋ, ਹੱਕ ਕੇ ਲੈ ਜਿਓ, ਦੋ ਲੱਖ ਪਚਾਨਵੇਂ ਹਜ਼ਾਰ ਦਾ ਲੈ ਜਿਓ।
ਹਾਂ ਚੱਲ ਕੋਈ ਗੱਲ ਨੀ, ਪੰਜ ਤੇਰੇ ਕਰਕੇ ਹੋਰ ਸਹੀ।
ਤੇ
ਹੂੰ, ਉਹ ਤਾਂ ਚਾਲੀ ਪੈਂਤੀ ਹਜ਼ਾਰ ਰੁਪਇਆ ਮੰਗਦਾ, ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਆਪਾਂ ਹੂੰ ਹੈ ਉਹਨਾਂ ਕੁ ਛੋੜ ਕਰ।
ਹਾਂ ਠੀਕ ਹੈ। ਤੇ ਟਰੈਕਟਰ ਜਦੋਂ ਕਹਿਤਾ ਯਾਰ ਹੁਣ ਫਿਰ ਦੇਣੀ ਪਊ।
ਹਾਂ,
ਠੀਕ ਹੈ, ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਿਓ, ਸਿੰਪਲ ਕੱਪੜੇ ਵਾਲੀ ਸਾਤਰੀ ਹੈ, ਟਰੈਕਟਰ ਸੋਹਣਾ ਹੈ।
ਇੰਜਨ ਗੇਅਰ ਦੀ ਗਾਰੰਟੀ ਆ, ਬੰਦਾ ਬਾਹ ਕੇ ਲਿਆ ਸਕਦਾ ਯਾਰ, ਆਪਾਂ ਬਾਹਣ ਬਾਹਣ ਨੂੰ ਵੀ ਥਾਂ ਦੇਵਾਂਗੇ।
ਬਾਉਣ ਨੂੰ ਵੀ ਥਾਂ ਦੇਗਾ ਬਾਹ ਕੇ
ਹਾਂ, ਬਾਹ ਕੇ ਲੈ ਕੇ ਹਾਂ, ਗਿਆਰਾਂ ਹਾਲਾਂ ਤੇ ਟਰਾਈ ਕਰਾ ਕੇ ਦੇਵਾਂਗੇ।
ਗਿਆਰਾਂ ਹਾਲਾਂ ਤੇ,
ਹਾਂ, ਬਲੋ ਮਾਰ ਜੇ ਕੋ ਉਹ ਕਰ ਜੇ, ਉਹ ਸਾਡਾ।
ਉਹ ਤੁਹਾਡਾ ਬਲੋ ਮਾਰ ਜੇ ਕੁਛ ਆ ਬਾਈ,
ਹਾਂ, ਬੇਸ਼ੱਕ ਦੀ ਟਰਾਈ 'ਚ ਪੰਜ ਖਾ ਜੇ, ਦਸ ਲੀਟਰ ਤੇ ਖਾ ਜੇ, ਉਹ ਸਾਡਾ ਯਾਰ ਬੰਦਾ, ਉਹ ਵੀ ਸਾਡਾ ਟਰਾਈ।
ਉਹ ਵੀ ਤੁਹਾਡਾ। ਲਓ ਵੀ, ਐਡਾ ਸਸਤਾ ਸੌਦਾ, ਤੁਸੀਂ ਟਰੈਕਟਰ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਸੱਠ ਫਾਰਮ, ਇਹਦੇ ਬਾਰੇ ਦੱਸੀ ਰਣਜੀਤ।
ਫਾਰਮ ਸੱਠ ਇਹਦੇ ਟਾਇਰ ਹੈਗੇ ਪਚਾਸੀ ਪੈਸੇ ਚੌਕੜਾ।
ਹੂੰ,
ਇੰਜਨ ਗੇਅਰ ਦਾ ਸਾਰਾ ਚੰਗਾ ਹੈਗਾ, ਡਬਲ ਕਲੱਚ ਆ ਕੰਪਨੀ ਨੂੰ, ਬਾਕੀ ਸਾਰਾ ਰੀਜਨਲ ਆ,
ਅੱਛਾ, ਬਾਕੀ ਰੇਨ ਨਾਲ, ਰੰਗ ਪੇਂਟ ਦਾ ਸਾਰਾ ਰੇਨ ਨਾਲ, ਸਾਰਾ ਰੇਨ ਨਾਲ ਹੈ ਬਾਈ।
ਸਾਰਾ ਰੀਜਨਲ ਆ, ਸਾਰਾ ਰੀਜਨਲ ਆ, ਡਬਲ ਕਲੱਚ ਆ।
ਡਬਲ ਕਲੱਚ ਹੈ, ਮਗਰਿਆਟ ਮਗਰੂਟ ਨਾਲ ਦੇ ਨੇ, ਮਗਰਿਆਟ ਨਾਲ ਦੇ ਨੇ।
ਹਾਂ, ਮਗਰਿਆੜ ਮਰੂੜ ਨਾਲ ਦੇ।
ਹੁੱਕਾ ਅੱਕ ਤੁਸੀਂ ਦੇਖ ਸਕਦੇ ਹੋ ਬਾਈ, ਡੰਡਾ ਪਾਇਆ ਹੋਇਆ ਟਰੈਕਟਰ ਚੰਗਾ।
ਇਹਦੀ ਵੀ ਬਾਈ ਬਾਹ ਕੇ ਬੰਦਾ ਆਪਦਾ ਤਸੱਲੀ ਕਰਕੇ ਫੇਰ ਲੈ ਜੇ, ਫੇਰ ਪੈਸੇ ਦੇ ਦੇ, ਫੇਰ ਬਿਆਨਾ ਕਰ ਲੈ, ਸੌਦਾ ਕਰ ਲੈ ਸਾਡੇ ਨਾਲ, ਬਿਆਨਾ ਫੇਰ ਲਾਵਾਂਗੇ ਜਦੋਂ ਬੰਦੇ ਨੇ ਬਾਹ ਕੇ ਚੈੱਕ ਕਰ ਲਿਆ।
ਹਾਂ, ਜਦੋਂ ਬਾਹ ਕੇ ਚੈੱਕ ਕਰ ਲਿਆ।
ਹਾਂ,
ਬਾਈ ਜੀ, ਕਿੰਨੇ ਮਾਡਲ ਆ ਗਿਆ ਇਹ?
ਇਹ ਨੜਿਨਵੇਂ ਮਾਡਲ ਆ ਬਾਈ, ਪੰਜਾਬ ਨੰਬਰ ਆ।
ਨੜਿਨਵੇਂ ਮਾਡਲ ਦਾ ਰੇਟ ਕੀ? ਪੰਜਾਬ ਨੰਬਰ, ਰੇਟ ਕਿੰਨਾ ਆ ਗਿਆ?
ਰੇਟ ਤਾਂ ਦੋ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਹਾਂਜੀ,
ਠੀਕ ਆ, ਤੇਰੇ ਕਰਕੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੇ ਦੇ ਆਪਾਂ।
ਮੇਰੇ ਕਰਕੇ ਮਾੜਾ ਮੋਟਾ ਹੈਗੀ ਹੈ ਗੁੰਜਾਇਸ਼?
ਹਾਂ, ਤੇਰੇ ਬੰਦਾ ਵੀਡੀਓ ਦੇ ਤੇਰੀ ਵੀਡੀਓ ਦੇਖ ਕੇ ਬੰਦਾ ਆਉਂਦਾ, ਹੋਰ ਵੀ ਮਾਣ ਤਾਣ ਕਰਦੇ ਆ ਹਜ਼ਾਰ ਦੋ ਹਜ਼ਾਰ।
ਲਓ ਵੀ ਮੈਂ ਤੁਹਾਨੂੰ ਇੱਕੋ ਹੀ ਰੇਟ ਦੱਸੂਗਾ, ਗਿਆਨੀ ਨੇ ਤਾਂ ਦੱਸਤਾ ਪਚਾਸੀ।
ਹਾਂ
ਲਓ ਵੀ ਇੱਕ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਹੱਕ ਕੇ ਲੈ ਜਿਓ, ਟਰੈਕਟਰ ਚੰਗਾ ਹੈ ਟਰੈਕਟਰ।
ਬਸ ਕੋਈ ਗੱਲ ਨਹੀਂ। ਹਾਂ, ਟਰੈਕਟਰ ਦੀ ਟਰਾਈ ਮਾਰ ਕੇ ਫੇਰ ਪ- ਪੈਸੇ ਦੇ ਦੇਣ ਬੰਦੇ ਬੇਸ਼ੱਕ ਦੀ ਆਪਾਂ ਨੂੰ।
ਠੀਕ ਹੈ ਬਈ, ਟਰੈਕਟਰ ਦੀ ਟਰਾਈ ਮਾਰ ਕੇ। ਠੀਕ
ਹਾਂ, ਬਾਹ ਕੇ ਹਲਾਂ ਨਾਲ ਬਾਹ ਕੇ ਚੈੱਕ ਕਰਾ ਦੇ, ਗਿਆਰਾਂ ਹਲ ਦੇ ਦੇ ਜੈਤੋ ਵਾਲੇ ਬੇਸ਼ੱਕ ਸਕੰਜਾ ਥੱਲੇ ਲਾਈ ਫਿਰੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕੋਈ ਕਿਉਂ ਜੇ ਮਾੜਾ ਹੋਵੇ ਤਾਂ ਆਪਾਂ ਕਿਸੇ ਗੱਲ ਤੋਂ ਝਿਜਕੇ, ਕਿਸੇ ਕਿਸੇ ਪੱਖੋਂ ਮਾੜਾ ਨਹੀਂ, ਕੋਈ ਵੀ ਪੱਖ ਮਾੜਾ ਨਹੀਂ ਟਰੈਕਟਰ ਦਾ, ਨਾ ਬਲੋ ਨਾ ਇੰਜ ਗੇਅਰ ਦਾ, ਕਿਸੇ ਪਾਸੇ ਤੂੰ ਵੀ ਨਹੀਂ ਕਰਦਾ, ਨਾ ਪ੍ਰੈਸ਼ਰ ਤੋੜੇ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂ, ਹੁਣ ਆਉਂਦੇ ਵੇਲੇ ਤਿੰਨ ਟਰੈਕਟਰ ਇਹਦੇ ਮਗਰ ਪਾ ਕੇ ਲਿਆਂਦੇ ਆ।
ਠੀਕ ਹੈ ਜੀ।
ਹਾਂ,
ਤੇ ਮੂਹਰੇ ਆ ਗਿਆ ਸੱਤ ਸੌ ਚੌਵੀ ਦਸ।
ਸੱਤ ਸੌ ਚੌਵੀ ਇਹ ਛਿਆਸੀ ਮਾਡਲ ਆ, ਕ੍ਰਾਸ ਕਰਾ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ,
ਠੀਕ ਆ, ਸਾਰਾ ਰੀਜਨਲ ਆ। ਟਾਇਰ ਮੂਰਲੇ ਮੰਨ ਕੇ ਪੱਚੀ ਕੁ ਪੈਸੇ ਆ, ਮਗਰਲੇ ਪਚੱਤਰ ਪੈਸੇ ਆ।
ਮਗਰਲੇ ਪਚੱਤਰ ਪੈਸੇ ਨੇ। ਤੇ ਇੰਜਨ ਗੇਅਰ ਦਾ ਕਿਵੇਂ ਆ?
ਹਾਂ, ਮਰਗਾੜ ਮਰੂੜ ਸਾਰੇ ਰੀਜਨਲ ਆ, ਗਲੇ ਗੁਲੇ ਨਹੀਂ ਹੈਗੇ ਕਿਤੋਂ ਵੀ।
ਮਗਰਿਆਟ ਵੀ ਬਾਈ ਰੇ ਨਾਲ ਨੇ, ਗਲੇ ਕੋਲੇ ਨਹੀਂ, ਰੰਗ ਪੇਂਟ ਤਾਂ ਨਹੀਂ ਕਰਾਇਆ?
ਹਾਂ, ਨਹੀਂ ਰੰਗ ਪੇਂਟ ਨਹੀਂ, ਉਹ ਮਗਰਾੜ ਚਿਰ ਦੇ ਲੱਗੇ ਹੋਏ ਆ, ਵਿੱਚ ਘੁਲੇ ਪਏ ਆ।
ਠੀਕ ਹੈ ਜੀ। ਤੇ ਟਰੈਕਟਰ ਠੀਕ ਹੈ ਜੀ।
ਹਾਂ, ਬਾਕੀ ਮੂਹਰੋਂ ਸਾਰਾ ਰੀਜਨਲ ਬਾਡੀ ਲੈਣ ਦਾ। ਹੂੰ ਇੰਜਨ ਗੇਅਰ ਦਾ ਜਮਾ ਫੁੱਲ ਚੰਗਾ ਬਾਈ, ਜਮਾ ਤੂੜੀਆਂ ਟਰਾਲੀਆਂ ਤੁਹਾਨੂੰ ਜਮਾ ਨਜ਼ਾਰਾ ਦੇ ਦੂ।
ਤੇ ਇੰਜਨ ਗੇਅਰ ਦਾ ਜਮਾ ਓਕੇ? ਠੀਕ ਹੈ, ਠੀਕ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਸਿੰਪਲ ਕੱਪੜੇ ਵਾਲੀ ਇਹਦੇ ਛਤਰੀ ਲੱਗੀ ਹੋਈ ਆ। ਮਾਡਲ ਇਹ ਕਿੰਨੇ ਆ ਗਿਆ?
ਮਾਡਲ ਛਿਆਸੀ ਆ ਬਾਈ।
ਛਿਆਸੀ ਮਾਡਲ ਦਾ ਰੇਟ?
ਰੇਟ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮੰਗਦੇ ਆ, ਹਾਂ ਜਾਂ ਨਾ ਇੱਕ ਲੱਖ ਰੁਪਏ ਦਾ ਦੇ ਦੇ ਬਸ, ਜਮਾ ਜਾਇਜ਼ ਆ, ਹੋਰ ਕੋਈ ਮਾਨ ਤਾਂ ਛੋੜ ਨਹੀਂ ਹੋਣੀ।
ਹਾਂ ਜੀ, ਦੇਖ ਲਾ ਹੈਂ।
ਨਹੀਂ ਉੱਚ ਆਪਣਾ ਚੰਗਾ ਕਰਕੇ ਉੱਚਾ ਲਿਆ ਪਿਆ ਹੈਗਾ।
ਹਾਂ ਠੀਕ ਹੈ,
ਹੂੰ ਹਾਂ, ਜਿਹੜੀ ਚੀਜ਼ ਚੰਗੀ ਆ ਉਹਦੇ ਪੈਸੇ ਵੀ ਚੰਗੀ ਭਰਨੇ ਪੈਂਦੇ ਆ ਬਾਈ। ਹੈਂ, ਬਾਕੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ, ਕਿਵੇਂ ਮਰਜ਼ੀ ਬੰਦਾ ਬਾਹ ਕੇ ਕੁਛ ਮਰਜ਼ੀ ਕਰਕੇ ਲਿਆ ਸਕਦਾ, ਲਿਫਟ ਟਰਾਲੀ ਚਕਾ ਲੇ, ਟਰਾਲਾ ਚਕਾ ਲੇ।
ਠੀਕ ਹੈ ਜੀ। ਤੇ ਇੱਕ ਲੱਖ, ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ
ਇੱਕ ਲੱਖ ਦਾ ਮਿੱਤਰੋ ਇਹ ਟਰੈਕਟਰ ਬਣ ਜੂਗਾ।
ਹਾਂ
ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਇਸ ਤੋਂ ਇਲਾਵਾ ਬਾਈ ਹੋਰ ਵੀ ਹੁੰਦੇ ਆ?
ਹੋਰ ਵੀ ਹੁੰਦੇ ਆ ਬਾਈ ਸਵਰਾਜ, ਕਿਸੇ ਵੀ ਟਰੈਕਟਰ ਬਾਰੇ ਫੋਨ ਕਰ ਸਕਦਾ ਬੰਦਾ, ਕਿਸੇ ਨੇ ਟਰਾਲੀਆਂ ਕਿਰਾਏ ਤੇ ਲੈਣੀਆਂ ਹੋਣ ਉਹਦੇ ਵਾਸਤੇ ਵੀ ਆਪਾਂ ਨੂੰ ਕਿਸੇ ਚੀਜ਼ ਦਾ ਮਰਜ਼ੀ ਬਾਰੇ ਫੋਨ ਕਰ ਸਕਦਾ।
ਹਾਂਜੀ, ਠੀਕ ਹੈ,
ਟਰੈਕਟਰ ਵੀ ਕਿਰਾਏ ਤੇ ਦੇ ਦਾਂਗੇ ਸੀਜ਼ਨ ਵਾਸਤੇ ਜੇ ਬੰਦੇ ਨੇ ਲੈਣੇ ਹੋਣ, ਸਵਰਾਜ ਹੋਇਆ, ਡਬਲ ਕਲੱਚ ਟਰੈਕਟਰ, ਜਿਹੇ ਚੱਲਦਾ ਦੇਵਾਂਗੇ, ਚੱਲਦਾ ਲਵਾਂਗੇ, ਉਹੋ ਜਿਹੀ ਗੱਲ ਹੋ ਜੂ ਬੰਦੇ ਨਾਲ ਕਿ ਕਿਵੇਂ ਚਲਾਉਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਸਤਾਨਵੇਂ ਸੱਤ ਛਿਆਨਵੇਂ ਅਠਾਰਾਂ ਪੰਜ ਤਰਵੰਜਾ।
ਤੇ ਮੋਬਾਈਲ ਨੰਬਰ ਕਿੰਨਾ ਬਾਈ? ਠੀਕ ਹੈ ਜੀ। ਤੇ ਲੋਕੇਸ਼ਨ ਇਸ ਤੋਂ ਇਲਾਵਾ?
ਲੋਕੇਸ਼ਨ ਤਲਵੰਡੀ ਵੀ ਮਿਲ ਮਿਲ ਜਾਣੇ ਟਰੈਕਟਰ, ਤਲਵੰਡੀ ਵੀ ਖੜੇ ਹੁੰਦੇ ਆ। ਬਾਕੀ ਲੋਕੇਸ਼ਨ ਆਪਣਾ ਪਿੰਡ ਸੰਦੋਹਾ ਦਸ ਕਿਲੋਮੀਟਰ ਹੀ ਹੈ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਪਾਂ ਕੰਟੈਕਟ ਕਰ ਸਕਦਾ।
ਬਹੁਤ ਬਹੁਤ ਧੰਨਵਾਦ ਗਿਆਨੀ ਜੀ ਜਾਣਕਾਰੀ ਦੇਣ ਲਈ।
ਠੀਕ ਹੈ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਆ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਕਿਉਂ?